ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਤੇਲੇ ਦੀ ਰੋਕਥਾਮ ਦੇ ਲਈ ਕਿਹੜੀਆਂ-ਕਿਹੜੀਆਂ ਆਪਾਂ ਦਵਾਈਆਂ ਛਿੜਕਣੀਆਂ ਨੇ। ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਲਾਈਵ ਦੇ ਵਿੱਚ ਆਪਣੇ ਇਸੇ ਖੇਤ ਦੇ ਵਿੱਚੋਂ ਹੀ ਤੇਲਾ ਦਿਖਾਇਆ ਸੀਗਾ, ਦੋ ਪ੍ਰਕਾਰ ਦਾ ਜਿਹੜਾ ਫਿਰਦਾ ਸੀਗਾ ਖੇਤ ਆਪਣੇ, ਉਹ ਦਿਖਾਇਆ ਸੀਗਾ। ਤੇ ਹੁਣ ਉਹਦੀ ਰੋਕਥਾਮ ਦੇ ਲਈ ਆਪਾਂ ਕਿਹੜੀਆਂ-ਕਿਹੜੀਆਂ ਸਪਰੇਹਾਂ ਕਰ ਸਕਦੇ ਹਾਂਗੇ, ਉਹਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਵੀਡੀਓ 'ਚ। ਤੇ ਬਾਕੀ ਹੁਣ ਆਪਾਂ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਪਾਣੀ ਲਗਾਤਾਰ ਕੱਢ ਰਹੇ ਹਾਂ, ਕੱਲ੍ਹ ਸਵੇਰ ਤੋਂ ਚੱਲ ਰਿਹਾ ਆਪਣਾ ਪਾਣੀ। ਆਹ ਦੇਖੋ ਤੁਸੀਂ, ਇਹ ਚੱਲ ਰਿਹਾ ਹੈਗਾ ਤੇ ਆਪਾਂ ਬੋਰ ਦੇ ਵਿੱਚ ਇੱਧਰ ਕੱਢ ਰਹੇ ਹਾਂ। ਆਪਣਾ ਪੁਰਾਣਾ ਬੋਰ ਸੀਗਾ, ਉਹ ਸਾਹਮਣੇ ਬੋਰ ਆਪਣਾ, ਉੱਥੇ ਇਹ ਨੀਚੇ ਦੀ ਆਹ ਖਾਲੀ ਦੇ ਪਾਈਪ ਦੱਬਿਆ ਵਾ ਆਪਣਾ ਇਹ, ਉਹਦੇ ਵਿੱਚ ਜਿਹੜਾ ਇਹ ਲਗਾਤਾਰ ਕੱਲ੍ਹ ਤੋਂ ਸਵੇਰ ਤੋਂ ਪਾਣੀ ਨਿਕਲ ਰਿਹਾ ਹੈਗਾ। ਥੋੜ੍ਹਾ ਥੋੜ੍ਹਾ ਕਰਕੇ ਆਪਣੇ ਸਾਰੇ ਵਾਹਣ ਦਾ ਇੱਦਾਂ ਹੀ ਪਾਣੀ ਆਪਾਂ ਕੱਢ ਦਾਂਗੇ। ਉਹ ਆਪਣਾ ਪੁਰਾਣਾ ਬੋਰ ਖੜ੍ਹ ਗਿਆ ਸੀਗਾ, ਉਹਦੇ 'ਚ ਆਪਾਂ ਫਿਰ ਪਾਣੀ ਆ ਜਿਹੜਾ ਇਹ ਪਾਣੀ ਦੀ ਨਿਕਾਸੀ ਦੇ ਲਈ ਉਹਨੂੰ ਰੱਖ ਲਿਆ ਸੀਗਾ, ਬੰਦ ਨਹੀਂ ਸੀ ਕਰਿਆ ਉਹਨੂੰ ਆਪਾਂ। ਹੁਣ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਤੇਲੇ ਵਾਲੀ ਦਵਾਈ ਆਪਾਂ ਕਿਹੜੀ ਛਿੜਕੀਏ, ਮਹਿੰਗੀ ਛਿੜਕੀਏ ਜਾਂ ਫਿਰ ਸਸਤੀ ਛਿੜਕੀਏ, ਆਪਾਂ ਨੂੰ ਕਿਹੜੀ ਦਾ ਰਿਜ਼ਲਟ ਵਧੀਆ ਮਿਲੂਗਾ, ਇਹਦੇ ਬਾਰੇ ਗੱਲ ਕਰਾਂਗੇ। ਤੇ ਹੁਣ ਆਪਾਂ ਦਵਾਈਆਂ ਦੀ ਗੱਲ ਕਰ ਲਈਏ ਵੀ ਕਿਹੜੀਆਂ ਕਿਹੜੀਆਂ ਆਉਂਦੀਆਂ ਨੇ ਤੇਲੇ ਦੀ ਰੋਕਥਾਮ ਦੇ ਲਈ। ਇੱਕ ਤਾਂ ਆਉਂਦੀ ਆ ਪੈਕਸਾਲੋਨ ਕੋਰਟੇਵਾ ਕੰਪਨੀ ਦੀ, ਅਤੇ ਦੂਜੇ ਨੰਬਰ 'ਤੇ ਆਉਂਦੀ ਆ ਓਸੀਨ, ਤੀਜੇ ਨੰਬਰ 'ਤੇ ਆਉਂਦੀ ਹੈਗੀ ਚੈਸ ਸਿੰਜੈਂਟਾ ਕੰਪਨੀ ਦੀ, ਅਤੇ ਨਾਲ ਹੀ ਆਉਂਦੀ ਹੈ ਇੱਕ ਲਹਿਰ ਆਉਂਦੀ ਹੈ ਜਿਹੜੀ ਸਨਰਾਈਜ਼ ਕੰਪਨੀ ਦੀ ਲਹਿਰ ਗੋਲਡ, ਉਹ ਵੀ ਆਪਾਂ ਕਰ ਸਕਦੇ ਹਾਂ ਕਿ ਸਸਤੀ ਪੈਂਦੀ ਆ ਉਹ ਬਹੁਤ ਜ਼ਿਆਦਾ। ਇਹ ਜਿਹੜੀਆਂ ਤਿੰਨੇ ਚਾਰ ਇਹ ਦਵਾਈਆਂ ਨੇਗੀਆਂ ਤੇਲੇ ਦੇ ਲਈ, ਤਾਂ ਇਹਨਾਂ ਦਾ ਜਿਹੜਾ ਕੰਮ ਆ ਉਹ ਅਲੱਗ-ਅਲੱਗ ਹੁੰਦਾ ਗਾ। ਇਹ ਨਹੀਂ ਹੈਗਾ ਵੀ ਇੱਕੋ ਹੀ ਤਰ੍ਹਾਂ ਇਹ ਕੰਮ ਕਰਨਗੀਆਂ। ਜਿਹੜੀ ਹੁਣ ਪੈਕਸਾਲੋਨ ਹੋ ਗਈ ਜਾਂ ਫਿਰ ਓਸੀਨ ਹੋ ਗਈ, ਇਹ ਜਿਹੜੀਆਂ ਦਵਾਈਆਂ ਨੇ ਦੋਨੇ, ਇਹਨਾਂ ਦਾ ਸੇਮ ਰਿਜ਼ਲਟ ਹੁੰਦਾ ਗਾ। ਇਹਨਾਂ ਨੇ ਦਵਾਈ ਛਿੜਕਣ ਸਾਰ ਹੀ ਤੇਲੇ ਦੇ ਉੱਪਰ ਅਟੈਕ ਕਰਨਾ ਸ਼ੁਰੂ ਕਰ ਦੇਣਾ ਅਤੇ ਥੋੜ੍ਹੇ ਦਿਨਾਂ ਵਿੱਚ ਹੀ ਇਹ ਤੇਲੇ ਨੂੰ ਖਤਮ ਕਰ ਦਿੰਦੀ ਹੈ ਬਿਲਕੁਲ ਇਹ। ਹੁਣ ਆਪਾਂ ਗੱਲ ਕਰਦੇ ਹਾਂ ਚੈਸ ਬਾਰੇ ਵੀ ਇਹ ਕਿਵੇਂ ਕੰਮ ਕਰਦੀ ਆ। ਤਾਂ ਚੈਸ ਦਾ ਰਿਜ਼ਲਟ ਆ ਜਿਹੜਾ ਆਪਾਂ ਨੂੰ 2-3 ਦਿਨਾਂ ਬਾਅਦ ਹੀ ਦੇਖਣ ਨੂੰ ਮਿਲਦਾ ਗਾ, ਕਿਉਂਕਿ ਇਹਨੇ ਹੌਲੀ ਹੌਲੀ ਕੰਮ ਕਰਨਾ ਹੁੰਦਾ ਅਤੇ ਬਾਅਦ ਦੇ ਵਿੱਚ ਤੇਲੇ ਨੂੰ ਬਿਲਕੁਲ ਖਤਮ ਕਰ ਦਿੰਦੀ ਹੈ। ਇਹ ਸਭ ਤੋਂ ਪਹਿਲਾਂ ਤੇਲੇ ਦੇ ਉੱਪਰ ਅਟੈਕ ਕਰਦੀ, ਜਿਵੇਂ ਆਪਾਂ ਕਹਿੰਦੇ ਹਾਂ ਅਧਰੰਗ ਦਾ ਅਟੈਕ ਆ ਗਿਆ, ਉਸ ਤਰ੍ਹਾਂ ਇਹ ਅਟੈਕ ਕਰਦੀ ਆ, ਉਹਦੇ ਅੰਗ ਪੈਰ ਖੜ੍ਹਾ ਦਿੰਦੀ ਆ ਅਤੇ ਬਾਅਦ ਦੇ ਵਿੱਚ ਇਹ ਉਹਦੇ ਜਿਹੜੇ ਆਂਡੇ ਨੇਗੇ ਉਹ ਬਣਨੇ ਬੰਦ ਕਰਦੀ ਆ ਅਤੇ ਉਸ ਦੀ ਖੁਰਾਕ ਆ ਜਿਹੜੀ ਉਹ ਵੀ ਖਤਮ ਕਰ ਦਿੰਦੀ ਆ, ਇਹ ਰੋਕ ਦਿੰਦੀ ਹੈਗੀ। ਤਾਂ ਇਹ ਤੇਲਾ ਜਿਹੜਾ ਭੁੱਖਮਰੀ ਦੇ ਨਾਲ ਮਰਨਾ ਸ਼ੁਰੂ ਹੋ ਜਾਂਦਾ। ਇਸ ਦਾ ਵੀ ਰਿਜ਼ਲਟ ਆ ਜਿਹੜਾ ਉਹ ਸੇਮ ਦੂਸਰੀਆਂ ਦਵਾਈਆਂ ਦੇ ਵਾਂਗ 20 ਤੋਂ ਲੈ ਕੇ 25 ਦਿਨਾਂ ਦੇ ਵਿਚਕਾਰ ਹੀ ਰਹਿੰਦਾ ਗਾ। ਕੋਈ ਵੀ ਦਵਾਈ ਲਾ ਲਓ, ਮੰਨ ਕੇ ਚੱਲੋ 20 ਤੋਂ 25 ਦਿਨ ਹੀ ਰਿਜ਼ਲਟ ਦਿਖਾਉਂਦੀ ਆ ਆਪਾਂ ਨੂੰ। ਹੁਣ ਆਪਾਂ ਇਹਨਾਂ ਦਵਾਈਆਂ ਦੀ ਡੋਜ਼ ਦੇ ਬਾਰੇ ਗੱਲ ਕਰਦੇ ਆਂਗੇ, ਤਾਂ ਜਿਹੜੀ ਪੈਕਸਾਲੋਨ ਆਉਂਦੀ ਹੈ ਕੋਰਟੇਵਾ ਕੰਪਨੀ ਦੀ, ਇਹਦੀ ਡੋਜ਼ ਆ ਜਿਹੜੀ ਪ੍ਰਤੀ ਏਕੜ ਦੀ 94 ml। ਅਤੇ ਨਾਲ ਹੀ ਜੇ ਹੁਣ ਓਸੀਨ ਦੀ ਗੱਲ ਕਰੀਏ, ਉਹਦੀ ਡੋਜ਼ ਹੈਗੀ ਆ 100 ਗ੍ਰਾਮ ਪ੍ਰਤੀ ਏਕੜ। ਅਤੇ ਨਾਲ ਹੀ ਚੈਸ ਦੀ ਗੱਲ ਕਰੀਏ ਤਾਂ ਉਹਦੀ ਡੋਜ਼ ਹੈਗੀ ਆ ਪ੍ਰਤੀ ਏਕੜ ਦੇ ਹਿਸਾਬ ਨਾਲ 120 ਗ੍ਰਾਮ। ਇਹ ਆਪਾਂ ਸਾਰੀਆਂ ਦਵਾਈਆਂ 200 ਲੀਟਰ ਪਾਣੀ ਦੇ ਵਿੱਚ ਘੋਲ ਕੇ ਪ੍ਰਤੀ ਏਕੜ ਦੇ ਹਿਸਾਬ ਨਾਲ ਛਿੜਕਣੀਆਂ ਨੇਗੀਆਂ, ਫੇਰ ਹੀ ਇਹਨਾਂ ਦਾ ਰਿਜ਼ਲਟ ਮਿਲਦਾ ਗਾ। ਕੰਪਨੀ ਵੱਲੋਂ ਵੀ ਇਹੀ ਰਿਕਮੈਂਡ ਕੀਤੀ ਜਾਂਦੀ ਹੈ ਵੀ 200 ਲੀਟਰ ਪਾਣੀ ਹੈ ਜਿਹੜਾ ਜ਼ਰੂਰ ਪਾਓ, ਤਾਂ ਜੋ ਇਹਨਾਂ ਦਾ ਵਧੀਆ ਰਿਜ਼ਲਟ ਲੈ ਸਕੀਏ ਆਪਾਂ। ਅਤੇ ਹੁਣ ਛਿੜਕਣ ਦੇ ਢੰਗ ਬਾਰੇ ਗੱਲ ਕਰੀਏ ਆਪਾਂ, ਜਿਹੜਾ ਹੁਣ ਇਹ ਤੇਲਾ ਗਾ ਝੋਨੇ ਦੀਆਂ ਜੜ੍ਹਾਂ ਦੇ ਵਿੱਚ ਨੀਚੇ ਵਾਲੇ ਤਣੇ ਵਾਲੇ ਪਾਸੇ ਜ਼ਿਆਦਾ ਹੁੰਦਾ ਗਾ, ਤਾਂ ਇਸ ਲਈ ਜਦੋਂ ਵੀ ਆਪਾਂ ਦਵਾਈ ਛਿੜਕਣੀ ਹੈਗੀ ਤਾਂ ਨੀਚੇ ਵਾਲੇ ਪਾਸੇ ਨੂੰ ਪੰਪ ਦਾ ਜਿਹੜਾ ਪ੍ਰੈਸ਼ਰ ਉਹ ਕਰਕੇ ਛਿੜਕਣੀ ਆ, ਤਾਂ ਜੋ ਦਵਾਈ ਆ ਜਿਹੜੀ ਨੀਚੇ ਤੇਲੇ ਦੇ ਉੱਪਰ ਪੈ ਸਕੇ, ਤੇਲਾ ਆਪਣਾ ਖਤਮ ਹੋ ਸਕੇ। ਜੇਕਰ ਆਪਾਂ ਉੱਪਰ ਨੂੰ ਪਹਾਰਾ ਕਰਕੇ ਉਹਦਾ ਮਾਰ ਦਿਆਂਗੇ ਤਾਂ ਤੇਲੇ ਦੇ ਉੱਪਰ ਦਵਾਈ ਪੈਂਦੀ ਨਹੀਂ ਹੈਗੀ, ਤਾਂ ਉਹ ਉਸੇ ਤਰ੍ਹਾਂ ਹੀ ਫੇਰ ਜਿਉਂਦਾ ਰਹਿੰਦਾ ਗਾ, ਫਿਰ ਆਪਾਂ ਨੂੰ ਦੁਬਾਰੇ ਛਿੜਕਣੀ ਪੈਂਦੀ ਆ। ਤਾਂ ਤੁਸੀਂ ਇਹ ਸਾਵਧਾਨੀਆਂ ਜ਼ਰੂਰ ਵਰਤਿਆ ਕਰੋ ਇਹੋ ਜਿਹੀਆਂ। ਅਤੇ ਬਾਕੀ ਜਦੋਂ ਦਵਾਈ ਘੋਲਣੀ ਵੀ ਆਪਾਂ ਪਹਿਲਾਂ ਤਾਂ ਕੋਸਾ ਜਿਹਾ ਪਾਣੀ ਕਰਕੇ ਫੇਰ ਉਹਦੇ ਵਿੱਚ ਘੋਲਣੀ ਹੁੰਦੀ। ਆਪਾਂ ਕਿਸੇ ਵੀ ਤਰ੍ਹਾਂ ਦੀ ਦਵਾਈ ਛਿੜਕਣੀ ਆ ਤਾਂ ਉਹਨਾਂ ਦਾ ਅਲੱਗ-ਅਲੱਗ ਆਪਾਂ ਨੂੰ ਘੋਲ ਬਣਾਉਣਾ ਚਾਹੀਦਾ। ਬਾਅਦ ਦੇ ਵਿੱਚ ਆਪਾਂ ਥੋੜ੍ਹੇ ਜਿਹੇ ਉਹਦੇ ਢੱਕਣ 'ਤੇ ਦਵਾਈ ਦੇ ਵਿੱਚ ਪਾ ਕੇ ਟੈਸਟ ਕਰ ਲਿਆ ਕਰੋ, ਥੋੜ੍ਹੀ ਥੋੜ੍ਹੀ ਦਵਾਈ ਪਾ ਕੇ ਵੀ ਫਟਦੀ ਤਾਂ ਨਹੀਂ ਹੈਗੀ। ਜੇਕਰ ਫਟਦੀ ਆ ਤਾਂ ਆਪਾਂ ਨੂੰ ਉਹਨਾਂ ਨੂੰ ਅਲੱਗ-ਅਲੱਗ ਹੀ ਰੱਖਣਾ ਗਾ, ਇਕੱਠੀਆਂ ਨਹੀਂ ਕਰਨਾ ਹੈਗਾ, ਕਿਉਂਕਿ ਉਹਦੇ ਨਾਲ ਫਿਰ ਆਪਣਾ ਨੁਕਸਾਨ ਹੋ ਜਾਂਦਾ ਜਦੋਂ ਦਵਾਈ ਫਟ ਜਾਂਦੀ ਆ, ਨਾ ਉਹ ਕੰਮ ਕਰੇ ਅਤੇ ਨਾ ਹੀ ਉਹਨਾਂ ਦਾ ਕੋਈ ਰਿਜ਼ਲਟ ਮਿਲੇ ਆਪਾਂ ਨੂੰ। ਤਾਂ ਤੁਸੀਂ ਇਸ ਤਰ੍ਹਾਂ ਦੀਆਂ ਸਾਵਧਾਨੀਆਂ ਇਹ ਜ਼ਰੂਰ ਵਰਤਣੀਆਂ ਨੇਗੀਆਂ। ਜਦੋਂ ਵੀ ਕਿਸੇ ਵੀ ਦਵਾਈ ਦਾ ਘੋਲ ਬਣਾਉਣਾ ਤਾਂ ਤੁਸੀਂ ਅਲੱਗ-ਅਲੱਗ ਇਹਦਾ ਘੋਲ ਬਣਾਉਣਾ ਗਾ ਅਤੇ ਉਸ ਤੋਂ ਬਾਅਦ ਇਹਦਾ ਟੈਸਟ ਕਰ ਲੈਣਾ ਗਾ ਢੱਕਣ ਦੇ ਵਿੱਚ ਪਾ ਕੇ ਵੀ ਇਹ ਫਟਦੀ ਤਾਂ ਨਹੀਂ ਹੈਗੀ ਥੋੜ੍ਹੀਆਂ ਥੋੜ੍ਹੀਆਂ ਦਵਾਈਆਂ ਪਾ ਕੇ। ਅਤੇ ਬਾਅਦ ਦੇ ਵਿੱਚ ਤੁਸੀਂ ਇਸ ਨੂੰ ਮਿਕਸ ਵੀ ਕਰ ਸਕਦੇ ਹੋ ਜੇਕਰ ਇਹ ਦਵਾਈਆਂ ਨਹੀਂ ਫਟਦੀਆਂ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹਦੀ ਆਪਾਂ ਨੂੰ ਰਿਜ਼ਲਟ ਦੇ ਬਾਰੇ ਕਿਵੇਂ ਪਤਾ ਲੱਗਦਾ ਵੀ ਕੰਮ ਕੀਤਾ ਜਾਂ ਨਹੀਂ ਕੀਤਾ। ਤਾਂ ਤੁਸੀਂ ਕੀ ਕਰਨਾ, ਜਦੋਂ ਵੀ ਆਪਾਂ ਦਵਾਈ ਛਿੜਕਣ ਤੋਂ ਬਾਅਦ ਆਪਣੇ ਲੰਘੇ 20-25 ਦਿਨ, ਉਸ ਤੋਂ ਬਾਅਦ ਆਪਾਂ ਨੂੰ ਪਤਾ ਲੱਗੂਗਾ ਵੀ ਆਪਣੇ ਝੋਨੇ ਦੇ ਵਿੱਚ ਜਿਹੜੀਆਂ ਦੱਗੀਆਂ ਨੇ ਉਹ ਵਧੀਆਂ ਨੇ ਜਾਂ ਘਟੀਆਂ ਨੇਗੀਆਂ। ਜੇਕਰ ਉਹ ਦੱਗੀਆਂ ਵੱਧਦੀਆਂ ਨੇ ਤਾਂ ਕੰਮ ਨਹੀਂ ਕੀਤਾ, ਜੇਕਰ ਉੱਥੇ ਰੁਕ ਗਈ ਜਾਂ ਫਿਰ ਘੱਟ ਗਈ ਤਾਂ ਆਪਣੇ ਝੋਨੇ ਦੇ ਵਿੱਚ ਇਹਨੇ ਦਵਾਈ ਨੇ ਪੂਰਾ ਵਧੀਆ ਰਿਜ਼ਲਟ ਦਿਖਾਇਆ ਆਪਾਂ ਨੂੰ। ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਦੇ ਰੇਟਾਂ ਬਾਰੇ ਵੀ ਕੀ ਕੀ ਰੇਟ ਆਪਾਂ ਨੂੰ ਇਹ ਪੈ ਜਾਂਦੀਆਂ ਨੇਗੀਆਂ। ਜਿਹੜੀ ਤਾਂ ਪੈਕਸਾ ਲਾਉਣ ਆ ਗਈ, ਇਹ ਥੋੜ੍ਹੀ ਜਿਹੀ ਮਹਿੰਗੀ ਪੈਂਦੀ ਆ ਦੂਸਰੀਆਂ ਦਵਾਈਆਂ ਦੇ ਨਾਲੋਂ। ਇਹਦਾ ਮੰਨ ਕੇ ਚੱਲੋ ਤੁਸੀਂ 1000 ਕੁ ਰੁਪਈਏ ਦੀ, 1000-1200 ਦੀ ਇੰਨੀ ਕੁ ਪ੍ਰਤੀ ਏਕੜ ਦੇ ਹਿਸਾਬ ਨਾਲ ਪੈ ਜਾਂਦੀ ਆ। ਅਤੇ ਦੂਸਰੀਆਂ ਨੇ ਜਿਹੜੀਆਂ ਜਿਵੇਂ ਚੈਸ ਹੋ ਗਈ, ਉਹ ਆਪਾਂ ਨੂੰ 300-400 ਰੁਪਈਏ ਪ੍ਰਤੀ ਏਕੜ ਦੇ ਹਿਸਾਬ ਨਾਲ ਉਹ ਪੈ ਜਾਂਦੀ ਹੈਗੀ। ਅਤੇ ਉਸ ਤੋਂ ਬਾਅਦ ਓਸੀਨ ਆ ਜਿਹੜੀ, ਉਹ ਵੀ ਆਪਾਂ ਨੂੰ ਇਹੀ ਰੇਟ ਪੈ ਜਾਂਦੀ ਆ 200 ਤੋਂ ਲਾ ਕੇ 300 ਦੇ ਰੁਪਈਏ ਤੱਕ, ਕਿਉਂਕਿ ਹਰੇਕ ਜ਼ਿਲ੍ਹੇ ਦੇ ਵਿੱਚ ਹਰੇਕ ਦੁਕਾਨ ਦਾ ਅਲੱਗ-ਅਲੱਗ ਰੇਟ ਹੁੰਦਾ ਗਾ, ਕੋਈ ਸੇਮ ਰੇਟ ਨਹੀਂ ਲਾਉਂਦਾ ਹੁੰਦਾ ਇਹਨਾਂ ਦੇ। ਕਈ ਜਗ੍ਹਾ ਇਹ ਆਪਾਂ ਨੂੰ ਡੁਪਲੀਕੇਟ ਦੇ ਵਿੱਚ ਵੀ ਮਿਲ ਸਕਦੀਆਂ ਨੇਗੀਆਂ, ਉਹਨਾਂ ਦੇ ਰੇਟ ਆਪਾਂ ਨੂੰ ਘੱਟ ਵੀ ਮਿਲ ਸਕਦੇ ਨੇ, ਤਾਂ ਕਰਕੇ ਆਪਾਂ ਕੋਈ ਰੇਟ ਦੀ ਗਾਰੰਟੀ ਨਹੀਂ ਲੈਂਦੇ ਹੈਗੇ ਵੀ ਇੰਨਾ ਰੇਟ ਹੀ ਹੋ ਸਕਦਾ ਇਹਦਾ ਪੱਕਾ। ਅਗਲੀ ਗੱਲ ਹੁਣ ਕਿਸਾਨ ਭਰਾਵਾਂ ਨੂੰ ਹੋਰ ਬੇਨਤੀ ਆਪਾਂ ਕਰਦੇ ਹਾਂ ਵੀ ਜਦੋਂ ਵੀ ਆਪਾਂ ਕੋਈ ਵੀ ਦਵਾਈ ਛਿੜਕਣੀ ਆ ਤਾਂ ਹਰੇਕ ਸਾਲ ਆਪਾਂ ਦਵਾਈ ਬਦਲ ਕੇ ਛਿੜਕਿਆ ਕਰੋ, ਤਾਂ ਜੋ ਆਪਾਂ ਨੂੰ ਉਹਦਾ ਵਧੀਆ ਰਿਜ਼ਲਟ ਦੇਖਣ ਨੂੰ ਮਿਲ ਸਕੇ, ਕਿਉਂਕਿ ਜੇਕਰ ਉਹੀ ਦਵਾਈ ਛਿੜਕੀ ਜਾਂਦੇ ਆਪਾਂ ਵਾਰ-ਵਾਰ ਤਾਂ ਉਹਦਾ ਆਪਾਂ ਨੂੰ ਰਿਜ਼ਲਟ ਦੇਖਣਾ ਜਿਹੜਾ ਉਹ ਘੱਟ ਜਾਂਦਾ, ਰਿਜ਼ਲਟ ਉਹਦਾ ਬਾਹਲਾ ਨਹੀਂ ਰਹਿੰਦਾ ਫਿਰ ਦਵਾਈ ਦਾ, ਤਾਂ ਇਸ ਲਈ ਬਦਲ ਕੇ ਛਿੜਕਿਆ ਕਰੋ।
ਜੇਕਰ ਕਿਸੇ ਕਿਸਾਨ ਭਰਾ ਨੇ ਕੋਈ NPK ਪਾਉਣਾ ਨਾਲ, ਤਾਂ ਆਪਾਂ ਉਹ ਵੀ ਇਹਦੇ ਵਿੱਚ ਮਿਕਸ ਕਰ ਸਕਦੇ ਹਾਂਗੇ। ਵੈਸੇ ਤਾਂ ਉਹਦਾ ਇਕੱਲੇ ਦਾ ਰਿਜ਼ਲਟ ਆ ਜਿਹੜਾ ਬਹੁਤ ਵਧੀਆ ਮਿਲਦਾ ਹੁੰਦਾ ਉਹ। ਜੇ ਆਪਾਂ ਨੂੰ ਕੋਈ ਮਜਬੂਰੀ ਆ ਤਾਂ ਆਪਾਂ ਪਾ ਸਕਦੇ ਹਾਂ ਉਹਦੇ ਵਿੱਚ, ਪਰ ਉਹਨਾਂ ਦਾ ਘੋਲ ਆ ਜਿਹੜਾ ਉਹ ਅਲੱਗ-ਅਲੱਗ ਜ਼ਰੂਰ ਬਣਾ ਲਿਓ ਤਾਂ ਜੋ ਉਹ ਖਰਾਬ ਨਾ ਹੋਵੇ। ਆਪਾਂ ਵੀ ਹੁਣ ਇੱਕ ਦੋ ਦਿਨਾਂ ਦੇ ਵਿੱਚ ਤੇਲੇ ਵਾਲੀ ਦਵਾਈ ਅਤੇ ਉੱਲੀ ਨਾਸ਼ਕ ਸਾਰੀਆਂ ਦਵਾਈਆਂ ਆਪਾਂ ਛਿੜਕਾਂਗੇ, ਉਹ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ ਕਿਹੜੀਆਂ ਕਿਹੜੀਆਂ ਆਪਾਂ ਪਾਈਆਂ ਨੇਗੀਆਂ, ਕੀ ਕੀ ਰੇਟ ਮਿਲੀਆਂ ਨੇ ਆਪਾਂ ਨੂੰ, ਉਹਦੇ ਬਾਰੇ ਵੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਧੰਨਵਾਦ ਜੀ ਵੀਡੀਓ ਦੇਖਣ ਲਈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਅਤੇ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ ਵੱਧ ਤੋਂ ਵੱਧ।